ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਕਹਿੰਦਾ ਹੈ ਕਿ ਜੈਸੀ ਸੰਗਤ ਵੈਸੀ ਰੰਗਤ ਹੋਵੇਗੀ, ਕਿਉਂਕਿ ਅੱਜ ਦਾ ਮਨੁੱਖ ਲੂੰਬੜੀ ਦੇ ਨਾਲ ਵੀ ਨਹੀਂ ਰਹਿੰਦਾ, ਪਰ ਫਿਰ ਵੀ ਉਹ ਚਲਾਕ ਤੇ ਲਾਲਚੀ ਹੈ। ਸ਼ੇਰ ਦੇ ਨਾਲ ਵੀ ਨਹੀਂ ਰਹਿੰਦਾ, ਪਰ ਫਿਰ ਵੀ ਗਰੂਰ ਵਿੱਚ ਰਹਿੰਦਾ ਹੈ। ਤੇ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਕੁੱਤੇ ਦੇ ਨਾਲ ਰਹਿੰਦਾ ਹੈ, ਪਰ ਫਿਰ ਵੀ ਉਸ ਦੇ ਜਿੰਨਾ ਵਫਾਦਾਰ ਨਹੀਂ। ਕਾਗਜ਼ਾਂ ਨੂੰ ਜੋੜਨ ਵਾਲੀ ਪੈਨ ਹੀ ਕਾਗਜ਼ਾਂ ਨੂੰ ਚੁੱਭਦੀ ਹੈ। ਉਸੇ ਤਰ੍ਹਾਂ ਪਰਿਵਾਰ ਨੂੰ ਵੀ ਉਹੀ ਵਿਅਕਤੀ ਚੁੱਭਦਾ ਹੈ ਜੋ ਪਰਿਵਾਰ ਨੂੰ ਜੋੜ ਕੇ ਰੱਖਦਾ ਹੈ। ਅੱਜ ਕੱਲ੍ਹ ਕਮਜ਼ੋਰ ਯਾਦਾਸ਼ਤ ਹੋਣਾ ਕੋਈ ਬੁਰੀ ਗੱਲ ਨਹੀਂ, ਕਿਉਂਕਿ ਤੁਸੀਂ ਖੁਦ ਮਹਿਸੂਸ ਕਰਦੇ ਹੋ ਕਿ ਉਹ ਲੋਕ ਬਹੁਤ ਬੇਚੈਨ ਰਹਿੰਦੇ ਨੇ ਜੋ ਸਭ ਕੁਝ ਯਾਦ ਰੱਖਦੇ ਆ। ਜਦੋਂ ਜੇਬ ਵਿੱਚ ਪੈਸਾ ਹੁੰਦਾ ਹੈ ਤਾਂ ਦੁਨੀਆ ਤੁਹਾਡੀ ਔਕਾਤ ਵੇਖਦੀ ਹੈ। ਜਦੋਂ ਜੇਬ ਵਿੱਚ ਪੈਸਾ ਨਹੀਂ ਹੁੰਦਾ ਤਾਂ ਦੁਨੀਆ ਆਪਣੀ ਔਕਾਤ ਦਿਖਾਉਂਦੀ ਹੈ। ਇਕੱਲੇਪਨ ਤੋਂ ਨਾ ਡਰੋ, ਕਿਉਂਕਿ ਪਹਾੜਾਂ ਦੀਆਂ ਉਚਾਈਆਂ 'ਤੇ ਮਨੁੱਖ ਹਮੇਸ਼ਾ ਇਕੱਲਾ ਹੁੰਦਾ ਹੈ। ਉੱਥੇ ਤੱਕ ਚੜ੍ਹਨ ਦੀ ਹਿੰਮਤ ਹਰ ਵਿਅਕਤੀ ਵਿੱਚ ਨਹੀਂ ਹੁੰਦੀ। ਤੋਤਾ ਮਿਰਚ ਖਾਂਦਾ ਹੈ ਤੇ ਉਹ ਮਿਰਚ ਖਾਣ ਤੋਂ ਬਾਅਦ ਵੀ ਬਹੁਤ ਮਿੱਠਾ ਬੋਲਦਾ ਹੈ, ਪਰ ਇਨਸਾਨ ਇੰਨੀ ਮਹਿੰਗੀ ਚੀਨੀ ਖਾਣ ਦੇ ਬਾਅਦ ਵੀ ਇੰਨਾ ਕੌੜਾ ਕਿਵੇਂ ਬੋਲ ਸਕਦਾ ਹੈ? ਚੰਗਾ ਦਿਲ ਤੇ ਚੰਗਾ ਸੁਭਾਅ ਦੋਵੇਂ ਜ਼ਰੂਰੀ ਨੇ, ਕਿਉਂਕਿ ਚੰਗੇ ਦਿਲ ਨਾਲ ਬਹੁਤ ਸਾਰੇ ਰਿਸ਼ਤੇ ਬਣਨਗੇ ਅਤੇ ਚੰਗੇ ਸੁਭਾਅ ਨਾਲ ਉਹੀ ਜ਼ਿੰਦਗੀ ਭਰ ਨਾਲ ਰਹਿਣਗੇ। ਦੋਸਤ ਹੋਵੇ ਜਾਂ ਪਰਿੰਦਾ, ਦੋਵਾਂ ਨੂੰ ਆਜ਼ਾਦ ਛੱਡ ਦਿਓ। ਵਾਪਸ ਆਇਆ ਤਾਂ ਤੁਹਾਡਾ ਤੇ ਜੇਕਰ ਨਾ ਆਇਆ ਤਾਂ ਉਹ ਤੁਹਾਡਾ ਹੈ ਹੀ ਨਹੀਂ ਸੀ। ਕਿਸੇ ਨੇ ਇੱਕ ਵਿਅਕਤੀ ਤੋਂ ਪੁੱਛਿਆ, ਜ਼ਿੰਦਗੀ ਕੀ ਹੈ? ਉਸ ਵਿਅਕਤੀ ਨੇ ਜਵਾਬ ਦਿੱਤਾ ਕਿ ਜ਼ਿੰਦਗੀ ਦੇ ਅੱਧੇ ਸਮੇਂ ਤੱਕ ਪੈਸੇ ਕਮਾਏ ਤੇ ਉਹ ਪੈਸੇ ਕਮਾਉਣ ਲਈ ਇਹ ਸਰੀਰ ਨੂੰ ਵਿਗਾੜ ਦਿੱਤਾ। ਬਾਕੀ ਅੱਧੀ ਉਮਰ ਉਹੀ ਪੈਸਾ ਸਰੀਰ ਨੂੰ ਠੀਕ ਕਰਨ ਲਈ ਵਰਤਿਆ ਤੇ ਅੰਤ ਵਿੱਚ ਨਾ ਤਾਂ ਸਰੀਰ ਬਚਿਆ ਅਤੇ ਨਾ ਹੀ ਪੈਸਾ। ਇਸ ਦਾ ਨਾਮ ਹੀ ਜ਼ਿੰਦਗੀ ਹੈ। ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਕਿਉਂਕਿ ਪਰੇਸ਼ਾਨ ਹੋਣ ਨਾਲ ਕੱਲ੍ਹ ਦੀਆਂ ਮੁਸੀਬਤਾਂ ਨੂੰ ਦੂਰ ਨਹੀਂ ਕਰ ਸਕਦੇ, ਬਲਕਿ ਅੱਜ ਦੀ ਸ਼ਾਂਤੀ ਵੀ ਚਲੀ ਜਾਂਦੀ ਹੈ।
ਘਰ ਵਿੱਚ ਹਰ ਔਰਤ ਹਰ ਕਿਸੇ ਦਾ ਦਿਲ ਰੱਖਦੀ ਹੈ, ਪਰ ਪਤਾ ਨਹੀਂ ਕਿਉਂ ਸਭ ਭੁੱਲ ਜਾਂਦੇ ਨੇ ਕਿ ਉਹ ਔਰਤ ਵਿੱਚ ਵੀ ਇੱਕ ਦਿਲ ਹੈ। ਇਹ ਜੋ ਤੁਹਾਡੀ ਤੇ ਮੇਰੀ ਜ਼ਿੰਦਗੀ ਹੈ, ਇਹ ਬਹੁਤ ਸਸਤੀ ਹੈ, ਸਿਰਫ ਇਸ ਨੂੰ ਗੁਜ਼ਾਰਨ ਦੇ ਤਰੀਕੇ ਮਹਿੰਗੇ ਨੇ। ਇੱਕ ਸਮਰੱਥ ਵਿਅਕਤੀ ਦੇ ਪਿੱਛੇ ਉਸ ਦੇ ਬਹੁਤ ਸਾਰੇ ਸਮਰੱਥ ਸਾਥੀ ਵੀ ਹੁੰਦੇ ਹਨ ਤੇ ਤੁਹਾਨੂੰ ਉਹਨਾਂ ਸਮਰੱਥ ਲੋਕਾਂ ਨੂੰ ਲੱਭ ਕੇ ਉਹਨਾਂ ਦੇ ਨਾਲ ਰਹਿਣਾ ਹੈ। ਸਮੇਂ ਦਾ ਕੰਮ ਲੰਘਣਾ ਹੈ। ਜੇ ਬੁਰਾ ਹੈ ਤਾਂ ਸਬਰ ਕਰੋ, ਜੇ ਚੰਗਾ ਹੈ ਤਾਂ ਸ਼ੁਕਰ ਕਰੋ। ਨਾਲ ਰਹਿ ਕੇ ਜੋ ਧੋਖਾ ਦੇਵੇ, ਉਸ ਤੋਂ ਵੱਡਾ ਕੋਈ ਦੁਸ਼ਮਣ ਨਹੀਂ, ਤੇ ਜੋ ਸਾਡੇ ਮੂੰਹ 'ਤੇ ਸਾਡੀਆਂ ਬੁਰਾਈਆਂ ਦੱਸ ਦੇਵੇ, ਉਸ ਤੋਂ ਵੱਡਾ ਕੋਈ ਹੋਰ ਦੋਸਤ ਨਹੀਂ। ਜ਼ਿੰਦਗੀ ਵਿੱਚ ਹਮੇਸ਼ਾ ਦੋ ਤਰ੍ਹਾਂ ਦੇ ਲੋਕਾਂ ਤੋਂ ਦੂਰ ਰਹੋ। ਪਹਿਲਾ ਵਿਅਸਤ, ਦੂਜਾ ਘਮੰਡੀ। ਕਿਉਂਕਿ ਵਿਅਸਤ ਆਦਮੀ ਆਪਣੀ ਮਰਜ਼ੀ ਨਾਲ ਗੱਲ ਕਰੇਗਾ ਤੇ ਘਮੰਡੀ ਆਪਣੇ ਮਤਲਬ ਨਾਲ ਯਾਦ ਕਰੇਗਾ। ਜੋ ਭੱਜ ਭੱਜ ਕੇ ਵੀ ਨਹੀਂ ਮਿਲਦਾ, ਉਹ ਸੰਸਾਰ ਹੈ। ਜੋ ਬਿਨਾਂ ਭੱਜਣ ਦੇ ਮਿਲਦਾ, ਉਹ ਰੱਬ ਹੈ। ਦੁਨੀਆ ਦੇ ਝੂਠੇ ਲੋਕਾਂ ਵਿੱਚ ਬਹੁਤ ਹੁਨਰ ਹੁੰਦੇ ਨੇ ਤੇ ਸੱਚੇ ਲੋਕ ਇਲਜ਼ਾਮਾਂ ਨਾਲ ਹੀ ਮਰ ਜਾਂਦੇ ਨੇ। ਆਪਣੇ ਗੁੱਸੇ 'ਤੇ ਕਾਬੂ ਰੱਖਣਾ ਸਿੱਖੋ, ਕਿਉਂਕਿ ਗੁੱਸੇ ਵਿੱਚ ਬੋਲਿਆ ਗਿਆ ਇੱਕ ਕਠੋਰ ਸ਼ਬਦ ਵੀ ਇੰਨਾ ਜ਼ਹਿਰੀਲਾ ਹੋ ਸਕਦਾ ਹੈ ਕਿ ਉਹ ਪੱਕੇ ਹੋਏ ਹਜ਼ਾਰਾਂ ਪਿਆਰੇ ਸ਼ਬਦਾਂ ਨੂੰ ਵੀ ਇੱਕ ਮਿੰਟ ਵਿੱਚ ਤਬਾਹ ਕਰ ਸਕਦਾ ਹੈ। ਇਸ ਦੁਨੀਆ ਵਿੱਚ ਇੱਕ ਹੀ ਅਜਿਹਾ ਪ੍ਰਾਣੀ ਹੈ, ਉਹ ਹੈ ਇਨਸਾਨ, ਜਿਸ ਦੇ ਦੰਦਾਂ ਵਿੱਚ ਜ਼ਹਿਰ ਨਹੀਂ ਹੁੰਦਾ, ਸ਼ਬਦਾਂ ਵਿੱਚ ਜ਼ਹਿਰ ਹੁੰਦਾ ਹੈ। ਜ਼ਿੰਦਗੀ ਦੀ ਸਭ ਤੋਂ ਮਹਿੰਗੀ ਚੀਜ਼ ਤੁਹਾਡਾ ਵਰਤਮਾਨ ਹੈ, ਜੋ ਇੱਕ ਵਾਰ ਚਲਿਆ ਜਾਵੇ ਤਾਂ ਤੁਸੀਂ ਇਸ ਨੂੰ ਪੂਰੀ ਜ਼ਿੰਦਗੀ ਦੀ ਦੌਲਤ ਨਾਲ ਵੀ ਨਹੀਂ ਖਰੀਦ ਸਕਦੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਤੇ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੋਂ ਤੱਕ ਆਏ ਹੋ ਤਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। Thank you.